ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਡੇਰਾ ਮੁਖੀ ਰਾਮ ਰਹੀਮ ਪਿੱਛੇ ਜੇ ਫਰਲੋ ਤੇ ਆਏ ਸੀ ਤੇ ਕੱਲ੍ਹ ਹੀ ਉਹਨਾਂ ਦੀ ਫਰਲੋ ਖਤਮ ਹੋਈ ਆ ਤੇ 21 ਦਿਨਾਂ ਬਾਅਦ ਉਹ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਪਰਤ ਗਏ ਨੇ। ਖਬਰ ਜੁੜੀ ਹੋਈ ਹੈ ਹਰਿਆਣਾ ਦੀ ਰਾਜਨੀਤੀ ਦੇ ਨਾਲ। ਡੇਰਾ ਮੁਖੀ ਰਾਮ ਰਹੀਮ ਨੂੰ ਲਗਾਤਾਰ ਪੈਰੋਲ ਮਿਲਦੀ ਰਹੀ। 10 ਵਾਰ ਉਹ ਪੈਰੋਲ ਦੇ ਉੱਤੇ ਬਾਹਰ ਆ ਚੁੱਕੇ ਨੇ ਤੇ ਉਹਦੇ ਵਿੱਚੋਂ 6 ਵਾਰ ਪੈਰੋਲ ਦੀ ਜਿਸ ਸ਼ਖਸ ਨੇ ਸਿਫਾਰਿਸ਼ ਕੀਤੀ ਸੀਗੀ, ਉਹ ਜੇਲ੍ਹ ਸੁਪਰਡੈਂਟ ਰਹਿ ਚੁੱਕੇ ਨੇ, ਉਹਨਾਂ ਨੇ VRS ਲੈ ਲਈ ਹੈ, ਤਾਂ ਉਹਨਾਂ ਨੂੰ ਭਾਜਪਾ ਨੇ ਵੱਡਾ ਤੋਹਫਾ ਦਿੱਤਾ ਹੈ। ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀਗੇ ਤੇ ਉਹਨਾਂ ਨੂੰ ਭਾਜਪਾ ਨੇ ਦਾਦਰੀ ਤੋਂ ਚੋਣ ਮੈਦਾਨ ਦੇ ਵਿੱਚ ਵੀ ਉਤਾਰ ਦਿੱਤਾ ਹੈ। ਦੱਸ ਦਈਏ ਕਿ 10 ਵਾਰ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮਿਲੀ ਤੇ 6 ਵਾਰ ਉਸ ਪੈਰੋਲ ਦੀ ਸਿਫਾਰਿਸ਼ ਜੇਲ੍ਹ ਸੁਪਰਡੈਂਟ ਹੋਣ ਦੇ ਨਾਤੇ Sunil Sangwan ਨੇ ਕੀਤੀ ਸੀ ਤੇ ਹੁਣ Sunil Sangwan ਦਾਦਰੀ ਤੋਂ ਭਾਜਪਾ ਦੇ ਕੈਂਡੀਡੇਟ ਨੇ। ਇੱਥੇ ਵੀ ਦੱਸਣਯੋਗ ਹੈ ਕਿ ਬਬੀਤਾ ਫੋਗਾਟ, ਜੋ ਵਿਨੇਸ਼ ਫੋਗਾਟ ਦੀ ਕਜ਼ਨ ਹੈ, ਉਹਦੀ ਟਿਕਟ ਕੱਟੀ ਗਈ ਹੈ, ਉਹਦੀ ਥਾਂ ਦੇ ਉੱਤੇ ਹੀ ਇਹ ਟਿਕਟ ਦਿੱਤੀ ਗਈ ਹੈ Sunil Sangwan ਨੂੰ। Sunil Sangwan ਦੇ ਪਿਤਾ ਸਤਪਾਲ ਸਾਂਗਵਾਨ ਵੀ ਪਹਿਲਾਂ ਮੰਤਰੀ ਰਹਿ ਚੁੱਕੇ ਨੇ ਕਾਂਗਰਸ ਸਰਕਾਰ ਦੇ ਵੇਲੇ ਤੇ ਲਗਾਤਾਰ ਉਹ ਵੀ ਪਾਰਟੀਆਂ ਬਦਲਦੇ ਰਹੇ ਨੇ। ਜਦੋਂ ਕਿਤੇ ਟਿਕਟ ਨੂੰ ਲੈ ਕੇ ਨਾਰਾਜ਼ਗੀ ਹੋ ਗਈ ਤਾਂ ਉਹ JJP ਦੇ ਵਿੱਚ ਵੀ ਚਲੇ ਗਏ ਸੀਗੇ ਤੇ ਹੁਣ Sunil Sangwan ਨੂੰ ਟਿਕਟ ਦਿੱਤੀ ਗਈ ਹੈ। Sunil Sangwan 5 ਸਾਲ ਲਗਾਤਾਰ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਸੁਪਰਡੈਂਟ ਰਹੇ ਸੀਗੇ ਤੇ ਇੱਕ ਨਿਯਮ ਹੁੰਦਾ ਹੈ ਹਰਿਆਣਾ ਸਦਾਚਾਰੀ ਬੰਦੀ ਅਧਿਨਿਯਮ, ਇਹਦੇ ਮੁਤਾਬਕ ਜੇਲ੍ਹ ਦਾ ਜਿਹੜਾ ਸੁਪਰਡੈਂਟ ਹੁੰਦਾ ਹੈ ਉਹ ਕੈਦੀਆਂ ਨੂੰ ਪੈਰੋਲ ਜਾਂ ਫਰਲੋ ਦੇਣ ਦੇ ਮਾਮਲੇ ਦੇ ਵਿੱਚ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਸਿਫਾਰਿਸ਼ ਕਰ ਸਕਦਾ ਹੈ, ਉਹਨੂੰ ਇਹ ਅਧਿਕਾਰ ਆ। ਤੇ ਇਸੇ ਦੇ ਤਹਿਤ ਡੇਰਾ ਮੁਖੀ ਰਾਮ ਰਹੀਮ ਨੂੰ 6 ਵਾਰ ਪੈਰੋਲ ਮਿਲੀ। ਸਿਫਾਰਿਸ਼ ਕਿਹਨੇ ਕੀਤੀ? Sunil Sangwan ਨੇ। ਤੇ Sunil Sangwan ਨੂੰ ਹੁਣ ਟਿਕਟ ਮਿਲੀ ਆ, ਦਾਦਰੀ ਤੋਂ ਚੋਣ ਲੜਨ ਜਾ ਰਹੇ ਨੇ ਭਾਜਪਾ ਦੀ ਟਿਕਟ ਦੇ ਉੱਤੇ। Sunil Sangwan ਨੇ 22 ਸਾਲ ਦੇ ਆਪਣੇ ਜੇਲ੍ਹ ਵਿਭਾਗ ਦੇ ਇਸ ਪੂਰੇ ਸਫ਼ਰ ਤੋਂ ਰਿਟਾਇਰਮੈਂਟ ਲਈ ਹੈ ਤੇ ਉਹ 2002 ਦੇ ਵਿੱਚ ਜੇਲ੍ਹ ਵਿਭਾਗ ਦੇ ਵਿੱਚ ਸ਼ਾਮਲ ਹੋਏ ਸੀਗੇ ਤੇ 5 ਸਾਲ ਲਗਾਤਾਰ ਸੁਨਾਰੀਆ ਜੇਲ੍ਹ ਦੇ ਵਿੱਚ ਰਹੇ ਸੁਪਰਡੈਂਟ ਦੇ ਤੌਰ ਦੇ ਉੱਤੇ। ਤੇ ਇਸੇ ਦੇ ਚੱਲਦਿਆਂ ਜਦੋਂ ਹੁਣ ਉਹਨਾਂ ਨੇ VRS ਲਈ ਹੈ ਤਾਂ ਉਹ ਭੌਂਡਸੀ ਜੇਲ੍ਹ ਦੇ ਵਿੱਚ ਸੀਗੇ, ਸੁਪਰਡੈਂਟ ਸੀਗੇ, ਤਾਂ ਉਸ ਤੋਂ ਪਹਿਲਾਂ ਸੁਨਾਰੀਆ ਜੇਲ੍ਹ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਦੇਣ ਵਾਲੇ ਮਾਮਲੇ ਦੇ ਵਿੱਚ ਉਹ ਲਗਾਤਾਰ ਸਿਫਾਰਿਸ਼ ਕਰਦੇ ਰਹੇ ਨੇ। ਵੱਡਾ ਉਹਨਾਂ ਦਾ ਇੱਕ ਯੋਗਦਾਨ ਆ ਪੈਰੋਲ ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ 10 ਦੇ ਵਿੱਚੋਂ 6 ਵਾਰ ਪੈਰੋਲ ਦੀ ਸਿਫਾਰਿਸ਼ ਕਹਿੰਦੇ ਉਹਨਾਂ ਦੀ ਹੀ ਮੰਨੀ ਗਈ ਸੀ। ਹੁਣ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਤੇ ਭਾਜਪਾ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ ਦਾਦਰੀ ਤੋਂ। ਤੇ ਇੱਥੇ ਵੀ ਦੱਸਣਯੋਗ ਹੈ ਕਿ ਜਿਹੜੇ ਇਹਨਾਂ ਦੇ ਪਿਤਾ ਸੀਗੇ ਉਹਨਾਂ ਨੇ ਵੀ ਨੌਕਰੀ ਛੱਡੀ ਸੀ, ਉਹ ਵੀ ਦੂਰ ਸੰਚਾਰ ਵਿਭਾਗ ਦੇ ਵਿੱਚ, ਯਾਨੀ ਕਿ ਜਿਹੜਾ ਟੈਲੀਕਾਮ ਵਿਭਾਗ ਆ ਉਹਦੇ ਵਿੱਚ SDO ਦੇ ਅਹੁਦੇ ਤੇ ਬਿਰਾਜਮਾਨ ਸੀਗੇ। ਉਹਨਾਂ ਨੇ ਵੀ ਅਚਾਨਕ ਹੀ ਨੌਕਰੀ ਛੱਡੀ। ਉਸ ਤੋਂ ਬਾਅਦ ਦੇ ਵਿੱਚ ਉਹ ਇੱਕ ਹਰਿਆਣੇ ਦੀ ਪਾਰਟੀ ਸੀਗੀ ਹਰਿਆਣਾ ਵਿਕਾਸ ਪਾਰਟੀ, ਉਹਦੇ ਵਿੱਚ ਸ਼ਾਮਲ ਹੋਏ ਤੇ ਉਹਦੇ ਉਮੀਦਵਾਰ ਵੀ ਬਣੇ। ਚਰਖੀ ਦਾਦਰੀ ਤੋਂ ਚੋਣ ਲੜੀ ਤੇ ਜਿੱਤ ਵੀ ਹਾਸਲ ਕੀਤੀ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ 2009 ਦੇ ਵਿੱਚ ਹਰਿਆਣਾ ਜਨਹਿਤ ਕਾਂਗਰਸ ਦੀ ਟਿਕਟ ਦੇ ਉੱਤੇ ਚੋਣ ਲੜੀ, ਜਿੱਤੇ ਤੇ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਦੇ ਵਿੱਚ ਮੰਤਰੀ ਵੀ ਬਣੇ। 2014 ਦੇ ਵਿੱਚ ਕਾਂਗਰਸ ਤੋਂ ਉਹਨਾਂ ਨੇ ਚੋਣ ਲੜੀ ਪਰ ਹਾਰ ਗਏ। 2019 ਦੇ ਵਿੱਚ ਉਹਨਾਂ ਨੂੰ ਟਿਕਟ ਹੀ ਨਹੀਂ ਮਿਲੀ, ਜਿਸ ਤੋਂ ਬਾਅਦ ਉਹ ਨਾਰਾਜ਼ ਹੋ ਕੇ JJP ਦੇ ਵਿੱਚ ਚਲੇ ਗਏ। ਤੇ ਕੁੱਲ ਮਿਲਾ ਕੇ ਪਰਿਵਾਰ ਆ ਜਿਹੜਾ ਰਾਜਨੀਤੀ ਨਾਲ ਜੁੜਿਆ ਹੋਇਆ Sunil Sangwan ਦਾ। ਸਤਪਾਲ ਸਾਂਗਵਾਨ ਦੀ ਤੁਹਾਨੂੰ ਦੱਸ ਦਿੱਤੀ ਹੈ ਕਿ ਕਿਸ ਤਰ੍ਹਾਂ ਨਾਲ ਉਹਨਾਂ ਨੇ ਵੀ ਹੌਲੀ-ਹੌਲੀ ਕਰਦਿਆਂ ਮੰਤਰੀ ਤੱਕ ਦਾ ਅਹੁਦਾ ਲੈ ਲਿਆ ਸੀਗਾ ਤੇ ਹੁਣ ਅਗਲੀ ਪਾਰੀ Sunil Sangwan ਖੇਡ ਰਹੇ ਨੇ, ਜੋ ਜੇਲ੍ਹ ਵਿਭਾਗ ਦੇ ਵਿੱਚੋਂ ਰਿਟਾਇਰਡ ਨੇ, ਸੁਪਰਡੈਂਟ ਦੇ ਅਹੁਦੇ ਦੇ ਉੱਤੇ ਵਿਰਾਜਮਾਨ ਸੀਗੇ ਤੇ ਡੇਰਾ ਮੁਖੀ Ram Rahim ਨੂੰ Parole ਦਿਵਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਹੱਥ ਸੀ, ਕਿਉਂਕਿ ਸਿਫਾਰਿਸ਼ ਜੇਲ੍ਹ ਸੁਪਰਡੈਂਟ ਵੱਲੋਂ ਹੀ ਕੀਤੀ ਜਾਂਦੀ ਹੈ। ਡੇਰਾ ਮੁਖੀ ਰਾਮ ਰਹੀਮ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਨੇ, ਲਗਾਤਾਰ ਉਹ Parole ਦੇ ਉੱਤੇ ਆਉਂਦੇ ਨੇ। Parole ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਤੱਕ ਪੈ ਗਈਆਂ ਤੇ ਕਿਹਾ ਗਿਆ ਕਿ ਜਦੋਂ ਵੀ ਹਰਿਆਣਾ ਸਰਕਾਰ ਨੇ ਕੋਈ ਵੀ Parole ਜਾਂ ਫਰਲੋ ਦੇਣੀ ਹੈ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ। ਪਿੱਛੇ ਜੇ ਅਧਿਕਾਰ ਸਾਰੇ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਦੇ ਦਿੱਤੇ ਤਾਂ ਅਧਿਕਾਰ ਮਿਲਦੇ ਸਾਰ ਹੀ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਦੁਬਾਰਾ Parole ਯਾਨੀ ਫਰਲੋ ਦੇ ਦਿੱਤੀ ਤੇ ਉਹ 21 ਦਿਨਾਂ ਵਾਸਤੇ ਬਾਹਰ ਆ ਗਏ ਤੇ ਕੱਲ ਫਿਰ ਵਾਪਸ ਡੇਰਾ ਮੁਖੀ ਰਾਮ ਰਹੀਮ ਸੁਨਾਰੀਆ ਜੇਲ੍ਹ ਦੇ ਵਿੱਚ ਚਲੇ ਗਏ ਨੇ। ਗੰਭੀਰ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਦੇ ਉੱਤੇ ਦੋਸ਼ ਤੈਅ ਹੋਏ ਤੇ ਸਜ਼ਾ ਉਹਨਾਂ ਨੂੰ ਸੁਣਾਈ ਗਈ ਹੈ। ਤੇ ਹੁਣ Sunil Sangwan ਜਿਨ੍ਹਾਂ ਨੇ ਸਿਫਾਰਿਸ਼ ਕੀਤੀ ਸੀ ਉਹ ਭਾਜਪਾ ਦੇ ਬੇੜੇ ਦੇ ਵਿੱਚ ਸਵਾਰ ਹੋਏ ਨੇ ਤੇ ਹੁਣ ਦੇਖਣਾ ਹੋਵੇਗਾ ਦਾਦਰੀ ਤੋਂ ਉਹ ਜਿੱਤ ਹਾਸਲ ਕਰਦੇ ਨੇ ਜਾਂ ਫਿਰ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਦਾਅ ਬਹੁਤ ਵੱਡਾ ਖੇਡਿਆ ਹੈ ਭਾਜਪਾ ਨੇ ਇੱਕ ਸਾਬਕਾ ਜੇਲ੍ਹ ਸੁਪਰਡੈਂਟ ਦੇ ਉੱਤੇ। ਜਿਵੇਂ ਇਸ ਮਾਮਲੇ ਦੀ ਅਪਡੇਟ ਆਏਗੀ, ਕੀ ਚੋਣ ਨਤੀਜੇ ਆਉਂਦੇ ਨੇ, ਉਦੋਂ ਵੀ ਅਸੀਂ ਤੁਹਾਡੇ ਰੂਬਰੂ ਹੋਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।